ਪਿਆਰ ਭਰੀ ਸਤਿ ਸ਼੍ਰੀ ਅਕਾਲ। PUNJABI CHARDIKLA CHANNEL ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ ਕਰਦੇ ਹਾਂ। ਸੋ ਵੱਡੀ ਅਪਡੇਟ ਦੇ ਨਾਲ ਇੱਕ ਖਾਸ ਵੀਡੀਓ ਤੁਹਾਡੇ ਸਾਰਿਆਂ ਦੇ ਨਾਲ ਸਾਂਝੀ ਕਰਾਂਗੇ। ਬੁਢਾਪਾ ਪੈਨਸ਼ਨ ਪੱਚੀ ਸੌ ਸੰਬੰਧੀ ਤਾਜ਼ਾ ਜਾਣਕਾਰੀ ਜਿਹੜੀ ਸਾਡੇ ਤੱਕ ਪਹੁੰਚੀ ਆ, ਉਹ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਅਪ੍ਰੈਲ ਮਹੀਨੇ ਦੀ ਪੈਨਸ਼ਨ ਆ ਜਿਹੜੀ ਉਹ ਵੀ ਆ ਗਈ ਆ। ਤੁਸੀਂ ਆਪਣੇ ਬੈਂਕ ਵਿੱਚ ਜਾ ਕੇ ਜਾਂ ਆਪਣੇ ਨੇੜੇ ਦੇ ਸੀ ਐਸ ਸੀ ਸੈਂਟਰ ਵਿੱਚ ਜਾ ਕੇ ਅੰਗੂਠਾ ਲਗਵਾ ਕੇ ਆਪਣੀ ਜਿਹੜੀ ਪੈਨਸ਼ਨ ਆ ਉਹ ਕਢਵਾ ਸਕਦੇ ਹੋ। ਅਤੇ ਬਜ਼ੁਰਗਾਂ ਦੇ ਲਈ, ਵਿਧਵਾ ਔਰਤਾਂ ਦੇ ਲਈ, ਅਪਾਹਿਜਾਂ ਦੇ ਲਈ, ਬੱਚਿਆਂ ਦੇ ਲਈ ਸੋ ਵੱਡੀ ਅਪਡੇਟ ਆ, ਵੱਡੀ ਖੁਸ਼ਖਬਰੀ ਆ ਪੈਨਸ਼ਨ ਸੰਬੰਧੀ ਜਿਹੜੀ ਤੁਹਾਡੇ ਨਾਲ ਆਪਾਂ ਸਾਂਝੀ ਕਰਾਂਗੇ। ਪੰਜਾਬ ਸਰਕਾਰ ਵੱਲੋਂ ਵੱਡਾ ਜਿਹੜਾ ਐਲਾਨ ਕੀਤਾ ਗਿਆ, ਵੱਡੀਆਂ ਗਰੰਟੀਆਂ ਪੂਰੀਆਂ ਕੀਤੀਆਂ ਗਈਆਂ ਨੇ। ਪੂਰੀ ਅਪਡੇਟ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ, ਪਰ ਉਸ ਤੋਂ ਪਹਿਲਾਂ ਨਿੱਕੀ ਜਿਹੀ ਗੁਜ਼ਾਰਿਸ਼ ਬੇਨਤੀ ਕਰਦੇ ਹਾਂ ਕਿ ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਤਾਂ ਜਲਦੀ ਜਲਦੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਘੰਟੀ ਵਾਲੇ ਬਟਨ ਨੂੰ ਦਬਾ ਕੇ ਉਹਨੂੰ ਆਲ ਤੇ ਪ੍ਰੈਸ ਕਰ ਲਓ ਤਾਂ ਕਿ ਤੁਹਾਨੂੰ ਸਾਡੀ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲਦਾ ਰਹੇ। ਤਾਂ ਦੋਸਤੋ, ਮੇਨ ਅਪਡੇਟ ਤੁਹਾਡੇ ਨਾਲ ਆਪਾਂ ਸਾਂਝਾ ਕਰ ਰਹੇ ਹਾਂ। ਪੱਚੀ ਸੌ ਬੁਢਾਪਾ ਪੈਨਸ਼ਨ ਦੀ ਉਡੀਕ ਵਿੱਚ ਬੈਠੇ ਬਜ਼ੁਰਗਾਂ, ਵਿਧਵਾ ਔਰਤਾਂ ਅਤੇ ਬੇਸਹਾਰਾ ਬੱਚੇ ਅਤੇ ਅਪਾਹਿਜ ਲੋਕਾਂ ਦੇ ਲਈ ਵੱਡੀ ਖੁਸ਼ਖਬਰੀ ਆ। ਜਿਵੇਂ ਕਿ ਆਪਾਂ ਜਾਣਦੇ ਹਾਂ ਕਿ ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਸੋ ਪੰਜਾਬ ਵਿੱਚ ਇਸ ਪਾਰਟੀ ਨੇ ਸਰਕਾਰ ਬਣਨ ਤੋਂ ਪਹਿਲਾਂ ਲੋਕਾਂ ਨੂੰ ਕਈ ਗਰੰਟੀਆਂ ਦਿੱਤੀਆਂ ਸਨ, ਜਿਨ੍ਹਾਂ ਦੇ ਵਿੱਚ ਬਿਜਲੀ ਫ੍ਰੀ, ਔਰਤਾਂ ਨੂੰ ਰਸੋਈ ਖਰਚ ਦੇ ਤੌਰ ਤੇ ਇੱਕ ਹਜ਼ਾਰ ਰੁਪਇਆ ਦੇਣ ਬਾਰੇ, ਬੁਢਾਪਾ ਪੈਨਸ਼ਨ ਦੇ ਵਿੱਚ ਵਾਧਾ ਕਰਨ ਬਾਰੇ, ਮੁਫਤ ਅਤੇ ਵਧੀਆ ਇਲਾਜ ਬਾਰੇ। ਸੋ ਜਿਹੜੀਆਂ ਇਹ ਚਾਰ ਵੱਡੀਆਂ ਗਰੰਟੀਆਂ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੰਜਾਬ ਦੇ ਲੋਕਾਂ ਨੂੰ ਚੋਣਾਂ ਦੌਰਾਨ ਦਿੱਤੀਆਂ ਸੀ, ਜਿਨ੍ਹਾਂ ਦੇ ਵਿੱਚੋਂ ਗੱਲ ਕਰੀਏ ਤਾਂ ਪੰਜਾਬ ਸਰਕਾਰ ਨੇ ਆਪਣੇ ਵਾਅਦੇ ਪੂਰੇ ਵੀ ਕੀਤੇ ਨੇ। ਤਾਂ ਇਹਨਾਂ ਚਾਰ ਗਰੰਟੀਆਂ ਦੇ ਵਿੱਚੋਂ ਜਾਂ ਕਹਿ ਲਓ ਪੰਜਾਹ ਪਰਸੈਂਟ ਗਰੰਟੀਆਂ ਦੇ ਵਿੱਚੋਂ ਪੰਜਾਹ ਪਰਸੈਂਟ ਗਰੰਟੀਆਂ ਪੂਰੀਆਂ ਕਰ ਦਿੱਤੀਆਂ ਨੇ, ਯਾਨੀ ਕਿ ਦੋ ਗਰੰਟੀਆਂ ਪੂਰੀਆਂ ਕਰ ਦਿੱਤੀਆਂ ਨੇ ਪੰਜਾਬ ਸਰਕਾਰ ਨੇ, ਜਿਹਦੇ ਵਿੱਚ ਬਿਜਲੀ ਫ੍ਰੀ ਕਰ ਦਿੱਤੀ ਆ। ਅੱਜ ਦੇ ਸਮੇਂ ਹਰ ਘਰ ਦੇ ਵਿੱਚ ਤਿੰਨ ਸੌ ਯੂਨਿਟ ਪਰ ਮੰਥ ਜਿਹੜੀ ਬਿਜਲੀ ਫ੍ਰੀ ਆ ਅਤੇ ਨੱਬੇ ਪਰਸੈਂਟ ਘਰਾਂ ਦਾ ਬਿਜਲੀ ਦਾ ਬਿੱਲ ਜਿਹੜਾ ਜ਼ੀਰੋ ਆਉਂਦਾ। ਸੋ ਇਹ ਗਰੰਟੀ ਜਿਹੜੀ ਆ ਪੰਜਾਬ ਸਰਕਾਰ ਨੇ ਪੂਰੀ ਕੀਤੀ। ਇਸ ਤੋਂ ਬਿਨਾਂ ਦੂਜੀ ਜਿਹੜੀ ਵੱਡੀ ਗਰੰਟੀ ਪੂਰੀ ਕੀਤੀ ਸੀ ਉਹ ਹੈਗੀ ਸੀ ਮੁਫਤ ਇਲਾਜ ਅਤੇ ਵਧੀਆ ਇਲਾਜ, ਮੁਫਤ ਦਵਾਈਆਂ ਜਿਹੜੀ ਕੀਤੀ ਸੀ। ਸੋ ਉਹਨਾਂ ਨੇ ਮੁਹੱਲਾ ਕਲੀਨਿਕ ਖੋਲ੍ਹੇ, ਜਿੱਥੇ ਤੁਸੀਂ ਜਾ ਕੇ ਆਪਣੇ ਟੈਸਟ ਕਰਵਾ ਸਕਦੇ ਹੋ, ਚੈੱਕਅਪ ਕਰਵਾ ਸਕਦੇ ਹੋ ਮੁਫਤ ਦੇ ਵਿੱਚ, ਉੱਥੋਂ ਤੁਸੀਂ ਦਵਾਈ ਆ ਜਿਹੜੀ ਉਹ ਲੈ ਸਕਦੇ ਹੋ। ਸੋ ਜਿਹੜੀ ਇਹ ਵੱਡੀ ਸਹੂਲਤ ਪੰਜਾਬ ਦੇ ਲੋਕਾਂ ਨੂੰ ਆਮ ਆਦਮੀ ਪਾਰਟੀ ਨੇ ਦਿੱਤੀ ਆ। ਸੋ ਜਿਹੜੀਆਂ ਇਹ ਦੋ ਗਰੰਟੀਆਂ ਪੂਰੀਆਂ ਕੀਤੀਆਂ ਨੇ। ਇਸ ਤੋਂ ਬਿਨਾਂ ਹੋਰ ਵੀ ਪੰਜਾਬ ਸਰਕਾਰ ਦੇ ਕੰਮ ਕੀਤੇ ਨੇ ਆਪਣੀ ਸਰਕਾਰ ਦੌਰਾਨ, ਜਿਵੇਂ ਕਿ ਨੌਕਰੀਆਂ ਦੇਣੀਆਂ। ਸੋ ਇਸ ਸ਼ਾਸਨ ਦੇ ਵਿੱਚ, ਇਸ ਸਰਕਾਰ ਦੇ ਵਿੱਚ ਬਹੁਤ ਸਾਰੀਆਂ ਨੌਕਰੀਆਂ ਵੀ ਮਿਲੀਆਂ ਨੇ ਲੋਕਾਂ ਨੂੰ, ਠੀਕ ਹੈ ਨਾ। ਇਸ ਤੋਂ ਬਿਨਾਂ ਤੁਸੀਂ ਘਰ ਬੈਠੇ ਕੋਈ ਵੀ ਸਰਕਾਰੀ ਸਹੂਲਤ ਦਾ ਲਾਭ ਲੈ ਸਕਦੇ ਹੋ। ਸੋ ਉਹਦੇ ਲਈ ਇੱਕ ਟੋਲ ਫ੍ਰੀ ਨੰਬਰ ਜਾਰੀ ਕੀਤਾ, ਜਿੱਥੇ ਤੁਸੀਂ ਆਪਣੀ ਰਜਿਸਟ੍ਰੇਸ਼ਨ ਕਰਵਾ ਸਕਦੇ ਹੋ। ਤੁਹਾਨੂੰ ਦਫ਼ਤਰਾਂ ਦੇ ਵਾਰ-ਵਾਰ ਗੇੜੇ ਲਾਉਣ ਦੀ ਵੀ ਲੋੜ ਨਹੀਂ ਪਵੇਗੀ। ਤੁਸੀਂ ਛਿਹੱਤਰ ਦਸ ਦੇ ਉੱਤੇ ਨੰਬਰ ਤੁਸੀਂ ਪੱਕਾ ਨੋਟ ਕਰ ਲਓ ਜੀ, ਛਿਹੱਤਰ ਦਸ ਸੱਤ ਛੇ ਇੱਕ ਜ਼ੀਰੋ, ਇਹ ਨੰਬਰ ਤੁਸੀਂ ਨੋਟ ਕਰ ਲਓ। ਜੇਕਰ ਤੁਸੀਂ ਕੋਈ ਵੀ ਸਰਕਾਰੀ ਕੰਮ ਕਰਾਉਣਾ, ਕੋਈ ਸਰਟੀਫਿਕੇਟ ਬਣਾਉਣਾ, ਆਧਾਰ ਕਾਰਡ ਅਪਡੇਟ ਕਰਾਉਣਾ, ਕੁਛ ਵੀ ਸਰਕਾਰੀ ਕਾਗਜ਼ਾਤ ਤੁਸੀਂ ਬਣਵਾਉਣਾ, ਤੁਸੀਂ ਇਸ ਨੰਬਰ ਦੇ ਉੱਤੇ ਕਾਲ ਕਰਕੇ ਆਪਣੇ ਨੇੜੇ ਦੇ ਸੁਵਿਧਾ ਕੇਂਦਰ ਵਿੱਚ ਜਾ ਕੇ, ਠੀਕ ਹੈ ਨਾ ਜੀ, ਸੋ ਬਾਅਦ ਦੇ ਵਿੱਚ ਜਾਣਾ, ਪਹਿਲਾਂ ਤੁਸੀਂ ਆਪਣੀ ਰਜਿਸਟ੍ਰੇਸ਼ਨ ਕਰਾਉਣੀ ਹੈ, ਤੁਹਾਨੂੰ ਸਮਾਂ ਮਿਲ ਜਾਏਗਾ ਵੀ ਤੁਸੀਂ ਇਸ ਦਿਨ ਆਉਣਾ ਹੈ, ਇਸ ਦਿਨ ਆ ਕੇ ਤੁਸੀਂ ਆਪਣਾ ਜਿਹੜਾ ਕੰਮ ਕਰਵਾ ਲੈਣਾ। ਅਤੇ ਇਸ ਤੋਂ ਬਿਨਾਂ ਪੰਜਾਬ ਸਰਕਾਰ ਨੇ ਸਰਕਾਰ ਤੁਹਾਡੇ ਦੁਆਰ ਸਕੀਮ ਜਿਹੜੀ ਸ਼ੁਰੂ ਕੀਤੀ ਹੋਈ ਹੈ, ਜਿੱਥੇ ਸਰਕਾਰੀ ਮੁਲਾਜ਼ਮ ਨੇ ਜਿਹੜੇ ਉਹ ਤੁਹਾਡੇ ਪਿੰਡਾਂ ਦੇ ਵਿੱਚ ਆਉਂਦੇ ਨੇ ਅਤੇ ਜਿਹੜੀਆਂ ਸਰਕਾਰੀ ਸਕੀਮਾਂ ਬਾਰੇ ਤੁਹਾਨੂੰ ਜਾਣਕਾਰੀ ਦਿੰਦੇ ਨੇ, ਤੁਹਾਡੇ ਉੱਥੇ ਹੀ ਫਾਰਮ ਭਰੇ ਜਾਂਦੇ ਨੇ, ਤੁਹਾਨੂੰ ਦਫ਼ਤਰਾਂ ਦੇ ਗੇੜੇ ਲਾਉਣ ਦੀ ਵੀ ਲੋੜ ਨਹੀਂ ਪੈਂਦੀ। ਸੋ ਇਹ ਵੀ ਇੱਕ ਵੱਡੀ ਸਹੂਲਤ ਇਸ ਸਰਕਾਰ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲੀ ਹੈ, ਸੋ ਜਿਹੜੀ ਕਿ ਪਹਿਲਾਂ ਨਹੀਂ ਸੀ। ਸੋ ਇਹ ਵੀ ਇੱਕ ਵੱਡਾ ਉਪਰਾਲਾ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੰਜਾਬ ਦੇ ਲੋਕਾਂ ਦੇ ਲਈ ਕੀਤਾ। ਜੇਕਰ ਤੁਸੀਂ ਛਿਹੱਤਰ ਦਸ 'ਤੇ ਕਾਲ ਕਰਦੇ ਹੋ, ਤੁਸੀਂ ਰਜਿਸਟ੍ਰੇਸ਼ਨ ਕਰਾ ਸਕਦੇ ਹੋ ਅਤੇ ਆਪਣਾ ਜਿਹੜਾ ਵੀ ਕੰਮ ਤੁਸੀਂ ਕਰਵਾਉਣਾ, ਕੋਈ ਆਧਾਰ ਕਾਰਡ ਅਪਡੇਟ ਕਰਾਉਣਾ, ਕੋਈ ਸਰਟੀਫਿਕੇਟ ਬਣਵਾਉਣਾ, ਠੀਕ ਹੈ ਨਾ ਜੀ, ਉਹ ਤੁਸੀਂ ਇਹਦੇ 'ਤੇ ਰਜਿਸਟ੍ਰੇਸ਼ਨ ਕਰਾ ਕੇ ਜਿਸ ਦਿਨ ਤੁਹਾਨੂੰ ਕਾਲ ਆਏਗੀ, ਤੁਸੀਂ ਉਸ ਦਿਨ ਜਾ ਕੇ ਆਪਣੇ ਸੁਵਿਧਾ ਕੇਂਦਰ ਵਿੱਚ ਜਾ ਕੇ ਆਪਣੇ ਬਾਕੀ ਦੇ ਫਾਰਮ ਜਿਹੜੇ ਸਬਮਿਟ ਕਰਾ ਕੇ ਆਪਣਾ ਜਿਹੜਾ ਫਾਰਮ ਉਹ ਬਣਵਾ ਸਕਦੇ ਹੋ, ਸਰਟੀਫਿਕੇਟ ਜਿਹੜਾ ਬਣਾ ਸਕਦੇ ਹੋ। ਸੋ ਇਸ ਤੋਂ ਬਿਨਾਂ ਜਿਹੜੀਆਂ ਨੌਕਰੀਆਂ ਵੀ ਦਿੱਤੀਆਂ ਨੇ। ਅਤੇ ਹੁਣ ਆਪਾਂ ਗੱਲ ਕਰਦੇ ਹਾਂ ਜੀ ਪੈਨਸ਼ਨ ਦੀ, ਜਿਹਦੇ ਸੰਬੰਧੀ ਆਪਾਂ ਤੁਹਾਡੇ ਨਾਲ ਜਿਹੜੀ ਵੀਡੀਓ ਸਾਂਝੀ ਕਰ ਰਹੇ ਹਾਂ। ਪੰਜਾਬ ਸਰਕਾਰ ਦਾ ਜਿਹੜਾ ਬਜਟ ਆ, ਇਸੇ ਮੰਥ ਅਪ੍ਰੈਲ ਦੇ ਵਿੱਚ ਜਿਹੜਾ ਜਾਰੀ ਹੋਇਆ। ਸੋ ਇਹਦੇ ਵਿੱਚ ਜਿਹੜੀ ਇੱਕ ਉਮੀਦ ਲਗਾਈ ਜਾ ਰਹੀ ਸੀ ਕਿ ਸਰਕਾਰ ਜਿਹੜੀ ਆ ਪੈਨਸ਼ਨ ਵਿੱਚ ਵਾਧਾ ਕਰੇਗੀ, ਪਰ ਸਰਕਾਰ ਨੇ ਇਸ ਸੰਬੰਧੀ ਬਜਟ ਦੇ ਵਿੱਚ ਕੋਈ ਵੀ ਗੱਲ ਜਿਹੜੀ ਆ ਉਹ ਨਹੀਂ ਆਖੀ, ਜਾਂ ਕਿਸੇ ਮੰਤਰੀ ਨੇ ਜਾਂ ਕਿਸੇ ਐਮ ਐਲ ਏ ਨੇ ਇਸ ਦੇ ਲਈ ਕੋਈ ਵੀ ਪ੍ਰਸਤਾਵ ਜਿਹੜਾ ਨਹੀਂ ਰੱਖਿਆ ਅਤੇ ਨਾ ਹੀ ਬਜਟ ਦੇ ਵਿੱਚ ਕੋਈ ਗੱਲ ਹੋਈ ਆ ਬੁਢਾਪਾ ਪੈਨਸ਼ਨ ਨੂੰ ਵਧਾਉਣ ਬਾਰੇ। ਸੋ ਇਸ ਤੋਂ ਇਹ ਸਿੱਧ ਹੁੰਦਾ ਹੈ ਕਿ ਇਸ ਸਾਲ ਜਿਹੜੀ ਆ ਬਜ਼ੁਰਗਾਂ ਨੂੰ ਪੱਚੀ ਸੌ ਪੈਨਸ਼ਨ ਜਿਹੜੀ ਆ ਉਹ ਨਹੀਂ ਮਿਲੇਗੀ, ਕਿਉਂਕਿ ਪੱਚੀ ਸੌ ਪੈਨਸ਼ਨ ਸੰਬੰਧੀ ਕੋਈ ਵੀ ਬਜਟ ਜਿਹੜਾ ਉਹ ਜਾਰੀ ਨਹੀਂ ਹੋਇਆ। ਇਸ ਸਾਲ ਜਿਹੜੀ ਤੁਹਾਨੂੰ ਪੱਚੀ ਅਤੇ ਛੱਬੀ ਦੇ ਬਜਟ ਵਿੱਚ ਪੈਨਸ਼ਨ ਮਿਲਣੀ ਆ, ਉਹ ਸਿਰਫ ਪੰਦਰਾਂ ਸੌ ਹੀ ਮਿਲੇਗੀ ਅਤੇ ਸਰਕਾਰ ਨੇ ਹਾਲੇ ਪੱਚੀ ਸੌ ਪੈਨਸ਼ਨ ਲਾਗੂ ਨਹੀਂ ਕੀਤੀ। ਪਰ ਜੇ ਸਰਕਾਰ ਪੱਚੀ ਸੌ ਪੈਨਸ਼ਨ ਲਾਗੂ ਕਰ ਦਿੰਦੀ ਆ, ਤਾਂ ਜੋ ਗਰੀਬ ਵਰਗ ਨਾਲ ਸੰਬੰਧ ਰੱਖਣ ਵਾਲੇ ਬਜ਼ੁਰਗ ਨੇ, ਵਿਧਵਾਵਾਂ ਨੇ ਅਤੇ ਬੇਸਹਾਰਾ ਔਰਤਾਂ ਅਤੇ ਅਪਾਹਿਜ ਲੋਕ ਨੇ, ਉਹਨਾਂ ਦੀ ਆਰਥਿਕ ਤੰਗੀ ਨੂੰ ਦੂਰ ਕਰਨ ਵਿੱਚ ਇਹ ਬਹੁਤ ਜ਼ਿਆਦਾ ਸਹਾਈ ਹੋਵੇਗਾ, ਉਹਨੂੰ ਬਹੁਤ ਜ਼ਿਆਦਾ ਜਿਹੜਾ ਲਾਭ ਹੋਵੇਗਾ ਜੇ ਸਰਕਾਰ ਪੈਨਸ਼ਨ ਵਿੱਚ ਵਾਧਾ ਕਰ ਦਿੰਦੀ ਹੈ, ਕਿਉਂਕਿ ਅੱਜ ਦੇ ਸਮੇਂ ਵਿੱਚ ਜਿਹੜੀ ਮਹਿੰਗਾਈ ਆ ਉਹ ਬਹੁਤ ਜ਼ਿਆਦਾ ਵੱਧ ਗਈ ਆ। ਜਿਹੜੀ ਰੋਜ਼ਾਨਾ ਜ਼ਿੰਦਗੀ ਵਿੱਚ ਵਰਤੀ ਜਾਣ ਵਾਲੀ ਹਰੇਕ ਚੀਜ਼ ਆ, ਉਹਦਾ ਭਾਅ ਅੱਜ ਦੇ ਸਮੇਂ ਅਸਮਾਨ ਨੂੰ ਛੂਹ ਰਿਹਾ, ਜਿਹਦੇ ਕਰਕੇ ਗਰੀਬ ਵਰਗ ਜਾਂ ਆਰਥਿਕ ਤੌਰ 'ਤੇ ਕਮਜ਼ੋਰ ਵਰਗ ਦੇ ਲੋਕਾਂ ਦਾ ਗੁਜ਼ਾਰਾ ਬਹੁਤ ਹੀ ਮੁਸ਼ਕਿਲ ਦੇ ਨਾਲ ਚੱਲਦਾ।
ਪਰ ਜੇ ਸਰਕਾਰ ਇੱਦਾਂ ਕਰਦੀ ਹੈ ਤਾਂ ਜਿਹੜੀ ਪੈਨਸ਼ਨ ਆ ਉਹਦੇ ਵਿੱਚ ਵਾਧਾ ਹੁੰਦਾ ਹੈ, ਤਾਂ ਇੱਕ ਹਜ਼ਾਰ ਰੁਪਈਆ ਉਹਨਾਂ ਦੇ ਖਾਤੇ ਦੇ ਵਿੱਚ ਹੋਰ ਐਡ ਹੋਣ ਨਾਲ ਤਾਂ ਪੱਚੀ ਸੌ ਰੁਪਏ ਜਦੋਂ ਉਹਨਾਂ ਨੂੰ ਮਿਲੇਗਾ, ਤਾਂ ਉਹਨਾਂ ਦੇ ਆਰਥਿਕ ਤੰਗੀ ਨੂੰ ਦੂਰ ਕਰਨ ਦੇ ਵਿੱਚ ਕਿਤੇ ਨਾ ਕਿਤੇ ਕੋਈ ਨਾ ਕੋਈ ਉਹਨਾਂ ਨੂੰ ਲਾਭ ਜਿਹੜਾ ਜ਼ਰੂਰ ਮਿਲੂਗਾ। ਸੋ ਅਸੀਂ ਸਰਕਾਰ ਨੂੰ ਗੁਜ਼ਾਰਿਸ਼ ਕਰਦੇ ਹਾਂ ਕਿ ਬੁਢਾਪਾ ਪੈਨਸ਼ਨ ਦੇ ਵਿੱਚ ਜ਼ਰੂਰ ਵਾਧਾ ਕੀਤਾ ਜਾਵੇ ਤਾਂ ਕਿ ਜੋ ਆਰਥਿਕ ਅਤੇ ਗਰੀਬ ਵਰਗ ਦੇ ਲੋਕ ਨੇ ਉਹਨਾਂ ਨੂੰ ਇਸ ਸਕੀਮ ਦਾ ਜਿਹੜਾ ਲਾਭ ਮਿਲ ਸਕੇ, ਇਸ ਮਹਿੰਗਾਈ ਦੇ ਵਿੱਚੋਂ ਥੋੜ੍ਹੀ ਬਹੁਤ ਉਹਨਾਂ ਨੂੰ ਰਾਹਤ ਆ ਜਿਹੜੀ ਮਿਲ ਸਕੇ, ਕਿਉਂਕਿ ਰੋਜ਼ਮੱਰੇ ਦੀ ਜ਼ਿੰਦਗੀ ਨੇ ਜੋ ਚੀਜ਼ਾਂ ਵਰਤੀ ਜਾਣ ਵਾਲੀਆਂ ਨੇ ਉਹ ਬਹੁਤ ਜ਼ਿਆਦਾ ਮਹਿੰਗੀਆਂ ਨੇ, ਜਿਵੇਂ ਖੰਡ, ਚਾਹ, ਜੋ ਵੀ ਆਪਾਂ ਡੇਲੀ ਰੂਟੀਨ ਦੇ ਵਿੱਚ ਵਰਤਦੇ ਹਾਂ। ਸੋ ਉਹਨਾਂ ਨੂੰ ਥੋੜ੍ਹਾ ਬਹੁਤ ਲਾਭ ਜਿਹੜਾ ਇਸ ਹਜ਼ਾਰ ਰੁਪਈਏ ਐਡ ਹੋਣ ਨਾਲ ਜ਼ਰੂਰ ਮਿਲੇਗਾ। ਸੋ ਜਿਹੜੇ ਬਜ਼ੁਰਗਾਂ ਦੀ ਪਿਛਲੇ ਮਹੀਨੇ ਪੈਨਸ਼ਨ ਨਹੀਂ ਆਈ ਜਾਂ ਪਿਛਲੇ ਕੁਝ ਮਹੀਨਿਆਂ ਤੋਂ ਪੈਨਸ਼ਨ ਨਹੀਂ ਮਿਲੀ, ਤਾਂ ਉਹਨਾਂ ਨੇ ਵੀ ਇੱਕ ਨਿੱਕਾ ਜਿਹਾ ਕੰਮ ਕਰਨਾ ਤਾਂ ਕਿ ਜਿਹੜੀ ਉਹਨਾਂ ਦੀ ਰੁਕੀ ਹੋਈ ਪੈਨਸ਼ਨ ਆ ਉਹ ਉਹਨਾਂ ਨੂੰ ਮਿਲ ਸਕੇ। ਸੋ ਤੁਸੀਂ ਕੀ ਕਰਨਾ ਹੈ ਜੀ, ਆਪਣੇ ਨੇੜੇ ਦੇ ਸੀ ਐਸ ਸੀ ਸੈਂਟਰ ਵਿੱਚ ਜਾਣਾ ਹੈ, ਉੱਥੋਂ ਤੁਸੀਂ ਇੱਕ ਫਾਰਮ ਲੈਣਾ। ਪਰ ਉਸ ਤੋਂ ਪਹਿਲਾਂ ਤੁਸੀਂ ਇੱਕ ਕੰਮ ਹੋਰ ਜ਼ਰੂਰ ਕਰ ਲਿਓ ਜਿਹੜਾ ਮੈਂ ਤੁਹਾਨੂੰ ਦੱਸਣਾ ਭੁੱਲ ਗਿਆ, ਕਿ ਜੇਕਰ ਤੁਹਾਡੀ ਪੈਨਸ਼ਨ ਨਹੀਂ ਆਈ ਤਾਂ ਤੁਸੀਂ ਆਪਣੇ ਜਿਹੜਾ ਬੈਂਕ ਦੇ ਵਿੱਚ ਜਾਣਾ, ਉੱਥੇ ਜਾ ਕੇ ਤੁਸੀਂ ਸਭ ਤੋਂ ਪਹਿਲਾਂ ਆਪਣਾ ਜਿਹੜਾ ਖਾਤਾ ਚੈੱਕ ਕਰਵਾਉਣਾ। ਕਈ ਵਾਰ ਕੀ ਹੁੰਦਾ, ਆਪਣੇ ਖਾਤੇ ਦੇ ਵਿੱਚ ਪੈਸੇ ਘੱਟ ਹੁੰਦੇ ਨੇ, ਜਿਹਦੇ ਕਰਕੇ ਆਪਣਾ ਜਿਹੜਾ ਖਾਤਾ ਬਲੋਕ ਹੋ ਜਾਂਦਾ, ਜਿਸ ਕਾਰਨ ਜਿਹੜੀ ਪੈਨਸ਼ਨ ਆ ਉਹ ਖਾਤੇ ਦੇ ਵਿੱਚ ਨਹੀਂ ਆ ਪਾਉਂਦੀ। ਸੋ ਇਸ ਕਰਕੇ ਸਭ ਤੋਂ ਪਹਿਲਾਂ ਤੁਸੀਂ ਆਪਣਾ ਖਾਤਾ ਜ਼ਰੂਰ ਚੈੱਕ ਕਰਨਾ ਅਤੇ ਜੇਕਰ ਤੁਹਾਡਾ ਖਾਤਾ ਬਲੋਕ ਹੋਇਆ ਤਾਂ ਤੁਸੀਂ ਆਪਣਾ ਆਧਾਰ ਕਾਰਡ ਦੇ ਕੇ ਉਹਦੇ ਵਿੱਚ ਕੁਛ ਰਾਸ਼ੀ ਆਪਣੇ ਵੱਲੋਂ ਜਮ੍ਹਾਂ ਕਰਵਾ ਕੇ ਆਪਣੇ ਖਾਤੇ ਨੂੰ ਚਾਲੂ ਕਰਵਾ ਲੈਣਾ ਅਤੇ ਇਸ ਤਰ੍ਹਾਂ ਤੁਹਾਡੀ ਜਿਹੜੀ ਪੈਨਸ਼ਨ ਆ ਉਹ ਆਉਣੀ ਸ਼ੁਰੂ ਹੋ ਜਾਵੇਗੀ। ਪਰ ਜੇਕਰ ਫਿਰ ਵੀ ਇਹ ਕੰਮ ਨਹੀਂ ਕਰਦੀ ਤਾਂ ਤੁਸੀਂ ਇੱਕ ਪੈਨਸ਼ਨ ਫਾਰਮ ਲੈਣਾ ਹੈ ਜੀ, ਜਿਹੜਾ ਕਿ ਤੁਹਾਨੂੰ ਤੁਹਾਡੇ ਨੇੜੇ ਦੇ ਸੀ ਐਸ ਸੀ ਸੈਂਟਰ, ਜਿੱਥੇ ਫਾਰਮ ਵਗੈਰਾ ਭਰਦੇ ਨੇ, ਜਿਹੜੀਆਂ ਦੁਕਾਨਾਂ ਤੁਹਾਡੇ ਪਿੰਡਾਂ ਦੇ ਵਿੱਚ ਖੁੱਲ੍ਹੀਆਂ ਹੁੰਦੀਆਂ ਨੇ, ਜਿੱਥੋਂ ਤੁਸੀਂ ਅੰਗੂਠਾ ਲਗਵਾ ਕੇ ਆਪਣੀ ਪੈਨਸ਼ਨ ਕਢਵਾਉਂਦੇ ਹੋ, ਉੱਥੋਂ ਤੁਹਾਨੂੰ ਉਹ ਫਾਰਮ ਮਿਲ ਜਾਵੇਗਾ। ਉੱਥੇ ਤੁਸੀਂ ਦੱਸਣਾ ਹੈ ਕਿ ਵੀ ਮੇਰੀ ਪੈਨਸ਼ਨ ਇਸ ਤਰ੍ਹਾਂ ਨਹੀਂ ਆ ਰਹੀ, ਤਾਂ ਤੁਹਾਨੂੰ ਉਹ ਫਾਰਮ ਕੱਢ ਕੇ ਦੇਵੇਗਾ ਅਤੇ ਉਸ ਫਾਰਮ ਦੇ ਉੱਤੇ ਤੁਸੀਂ ਆਪਣਾ ਬਾਇਓਡਾਟਾ ਭਰ ਲੈਣਾ ਹੈ, ਠੀਕ ਹੈ ਨਾ ਜੀ, ਅਤੇ ਆਪਣਾ ਆਧਾਰ ਕਾਰਡ, ਆਪਣੇ ਬੈਂਕ ਦੀ ਕਾਪੀ, ਉਹਦੇ ਨਾਲ ਫੋਟੋ ਕਾਪੀ ਜਿਹੜੀ ਅਟੈਚ ਕਰ ਲੈਣੀ ਆ ਅਤੇ ਆਪਣੇ ਪਿੰਡ ਦੇ ਸਰਪੰਚ ਜਾਂ ਨੰਬਰਦਾਰ ਤੋਂ ਜਿਹੜਾ ਉਹ ਅਟੈਸਟਡ ਕਰਵਾ ਲੈਣਾ, ਉੱਥੋਂ ਮੋਹਰ ਲਗਵਾ ਲੈਣੀ ਆ। ਅਤੇ ਉਸ ਤੋਂ ਬਾਅਦ ਤੁਸੀਂ ਆਪਣੇ ਨੇੜੇ ਦੇ ਸੁਵਿਧਾ ਕੇਂਦਰ ਵਿੱਚ ਜਾ ਕੇ ਜਾਂ ਪੈਨਸ਼ਨ ਦਫ਼ਤਰ ਜਿਹੜਾ ਕਿ ਤੁਹਾਡੇ ਨੇੜੇ ਦੇ ਬਲਾਕ ਵਿੱਚ, ਤੁਹਾਡੇ ਨੇੜੇ ਦੇ ਤਹਿਸੀਲ ਵਿੱਚ ਬਣਿਆ ਹੋਵੇਗਾ, ਉੱਥੇ ਜਾ ਕੇ ਤੁਸੀਂ ਉਹ ਫਾਰਮ ਜਮ੍ਹਾਂ ਕਰਵਾ ਦੇਣਾ ਅਤੇ ਅਗਲੇ ਹੀ ਮਹੀਨੇ ਤੋਂ ਤੁਹਾਡੀ ਪੈਨਸ਼ਨ ਜਿਹੜੀ ਉਹ ਆਉਣੀ ਸ਼ੁਰੂ ਹੋ ਜਾਵੇਗੀ। ਸੋ ਇਹ ਦੋ ਕੰਮ ਤੁਸੀਂ ਕਰਨੇ ਨੇ ਜਿਹਦੇ ਕਾਰਨ ਤੁਹਾਡੀ ਰੁਕੀ ਹੋਈ ਪੈਨਸ਼ਨ ਜਿਹੜੀ ਉਹ ਆ ਸਕਦੀ ਆ। ਸੋ ਇਸ ਤਰ੍ਹਾਂ ਤੁਸੀਂ ਆਪਣੀ ਪੈਨਸ਼ਨ ਜਿਹੜੀ ਉਹ ਅਗਲੇ ਮਹੀਨੇ ਤੋਂ ਜਿਹੜੀ ਉਹ ਤੁਹਾਡੀ ਆਉਣੀ ਸ਼ੁਰੂ ਹੋ ਜਾਵੇਗੀ। ਅਤੇ ਗੱਲ ਕਰੀਏ ਅਪ੍ਰੈਲ ਮਹੀਨੇ ਦੀ ਪੈਨਸ਼ਨ, ਤਾਂ ਅਪ੍ਰੈਲ ਮਹੀਨੇ ਦੀ ਪੈਨਸ਼ਨ ਜਿਹੜੀ ਪੱਚੀ ਅਪ੍ਰੈਲ ਨੂੰ ਆ ਗਈ ਹੈ ਅਤੇ ਇਸ ਮਹੀਨੇ ਜਿਹੜੀ ਪੈਨਸ਼ਨ ਆ ਉਹ ਪੰਦਰਾਂ ਸੌ ਆਈ ਹੈ, ਪੱਚੀ ਸੌ ਪੈਨਸ਼ਨ ਹਾਲੇ ਨਹੀਂ ਆਈ। ਆਉਣ ਵਾਲੇ ਸਮੇਂ 'ਚ ਹੋ ਸਕਦਾ ਸਰਕਾਰ ਪੈਨਸ਼ਨ ਦੇ ਵਿੱਚ ਵਾਧਾ ਜਿਹੜਾ ਕਰ ਸਕਦੇ। ਜੇਕਰ ਤੁਸੀਂ ਆਪਣੀ ਪੈਨਸ਼ਨ ਨਹੀਂ ਕਢਵਾਈ ਤਾਂ ਤੁਸੀਂ ਆਪਣੇ ਬੈਂਕ ਵਿੱਚ ਜਾ ਕੇ ਜਾਂ ਸੀ ਐਸ ਸੀ ਸੈਂਟਰ ਵਿੱਚ ਜਾ ਕੇ ਆਪਣੀ ਪੈਨਸ਼ਨ ਜ਼ਰੂਰ ਕਢਵਾ ਲਵੋ। ਸੋ ਇਹ ਸੀ ਅੱਜ ਦੀ ਸਾਡੀ ਖਾਸ ਵੀਡੀਓ। ਕਿਵੇਂ ਲੱਗੀ ਤੁਹਾਨੂੰ ਤਾਂ ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰਿਓ ਅਤੇ ਕਮੈਂਟ ਕਰਕੇ ਦੱਸਿਓ। ਧੰਨਵਾਦ।